AAPKIAWAJ, समाचार आप तक।
देखिए जी, रिसेंटली ही मैंने डेराबस्सी में एज एएसपी ज्वाइन किया है। ਮੇਰਾ ਇੱਕ ਹੀ ਸੰਦੇਸ਼ ਹੈ ਲੋਕਾਂ ਲਈ ਕਿ ਅਸੀਂ ਤੁਹਾਡੀ ਸੇਵਾ ਲਈ 24 ਘੰਟੇ ਹਾਜ਼ਰ ਹਾਂ। ਸਾਡਾ ਜੋ ਮੇਨ ਏਜੰਡਾ ਹੋਣਾ ਹੈ, ਉਹ ਮੇਨ ਹੈ ਅਸੀਂ ਜੋ ਨਸ਼ਿਆਂ ਦੇ ਖਿਲਾਫ, ਤਸਕਰੀ ਦੇ ਖਿਲਾਫ ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਜੋ ਬੇਸਿਕ ਇਸ਼ੂਜ਼ ਡੇਰਾਬੱਸੀ ਦੇ ਹੈਗੇ ਹੈ, ਜੋ ਗੁੰਡਾਗਰਦੀ ਹੈਗੀ ਹੈ, ਜੋ ਪ੍ਰਾਪਰਟੀ ਦੇ ਮਸਲੇ ਹੈਗੇ ਹੈ, ਉਹਨਾਂ ਨੂੰ ਅਸੀਂ ਕੁਇਕ ਰਿਜ਼ੋਲਵ ਕਰਕੇ ਪਬਲਿਕ ਨੂੰ ਕੁਇਕ ਜਸਟਿਸ ਦੇਣ ਦੀ ਸਾਡੀ ਪੂਰੀ ਕੋਸ਼ਿਸ਼ ਰਹੇਗੀ।
ਸਰ, ਤੁਸੀਂ ਕਿੱਥੇ ਬਦਲ ਕੇ ਆਏ ਸਰ?
ਜੀ, ਮੇਰੀ ਟ੍ਰੇਨਿੰਗ ਅਭੀ ਰੀਸੈਂਟਲੀ ਹੀ ਖਤਮ ਹੋਈ ਹੈਗੀ ਹੈ ਔਰ ਮੇਰੀ ਫਸਟ ਪੋਸਟਿੰਗ ਐਜ਼ ਏਐਸਪੀ ਡੇਰਾਬੱਸੀ ਹੈਗੀ ਹੈ।
कहाँ की सर आपकी बैच?
बैच है मेरा 20, सो अभी रिसेंटली ही ट्रेनिंग मेरी ओवर हुई।
Thank you sir.